ਐਮਐਲਏ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੁਖਬੀਰ ਮੈਸਰਖਾਨਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਡੱਲੇਵਾਲ ਸਾਹਿਬ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਸਾਹਿਬ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ।
ਹਾਂਜੀ, ਆਪਣਾ ਨਾਮ ਤੇ ਤੁਸੀਂ ਕਿੱਥੋਂ ਆਏ ਹੋ ਜੀ?
ਮੇਰਾ ਨਾਮ ਜਗਜੀਤ ਸਿੰਘ ਸੰਧੂ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਪ੍ਰਧਾਨ ਅਬੋਹਰ ਤੋਂ। ਅੱਜ ਜਿਹੜਾ ਪਿੰਡ ਘੁੱਸੋਖਾਨਾ ਦੇ ਵਿੱਚ ਲਗਾਤਾਰ ਅੰਦੋਲਨ ਚੱਲ ਰਿਹਾ ਤੇ ਜਿਹੜਾ ਉੱਥੋਂ ਦੇ ਐਮਐਲਏ ਨੇ ਜਿਹੜੀਆਂ ਪਾਈਪਾਂ ਪਿੰਡ ਦੇ ਵਿੱਚ ਹੀ ਗੰਦੇ ਨਾਲੇ ਦੀਆਂ ਟਪਾ ਰਿਹਾ, ਜਿਹਦੇ ਵਿੱਚੋਂ ਮੋਟੀ ਰਕਮ ਉਸ ਐਮਐਲਏ ਇਹ ਰਿਸ਼ਵਤ ਦੇ ਤੌਰ ਤੇ ਖਾ ਰਿਹਾ, ਜਿੱਥੇ ਇਹ ਮਾਨ ਸਰਕਾਰ ਕਹਿ ਰਹੀ ਆ ਵੀ ਅਸੀਂ ਇੱਕ ਫਾਜ਼ਿਲਕਾ ਦੇ ਐਸਐਸਪੀ ਉੱਤੇ ਨਜਾਇਜ਼ ਕਾਰਵਾਈ ਕਰਕੇ ਤੇ ਵਿਖਾ ਰਹੀ ਵੀ ਅਸੀਂ ਬੜਾ ਭ੍ਰਿਸ਼ਟਾਚਾਰ ਤੋਂ ਮੁਕਤ ਹੋ ਗਏ ਆ, ਤੇ ਇਹਨਾਂ ਦੇ ਘੱਟ ਤੋਂ ਘੱਟ ਵੀ 70% ਜਿਹੜੇ ਐਮਐਲਏ ਨੇ ਤੇ 70 ਵਿੱਚੋਂ 25-30% ਜਿਹੜੇ ਮੰਤਰੀ ਨੇ, ਜਿਨ੍ਹਾਂ ਉੱਤੇ ਟੌਪ ਦੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਹੋਏ ਆ, ਤੇ ਉਹਨਾਂ ਦੀ ਕਾਰਵਾਈ ਕਦੋਂ ਕਰੇਗੀ? ਅੱਜ ਹੀ ਇੱਥੋਂ ਵਾਲੇ ਐਮਐਲਏ ਦਾ ਜਿਹੜਾ ਪਾਈਪਾਂ ਟਪਾ ਰਹੇ ਨੇ, ਉਹਦੇ ਵਿੱਚ ਵੀ ਕਰੋੜਾਂ ਦਾ ਘਪਲਾ, ਜਿਹੜਾ ਕਰੋੜਾਂ ਦਾ ਖਾਣ ਦੀਆਂ ਉਹ ਸਾਜ਼ਿਸ਼ਾਂ ਬਣਾ ਰਹੇ ਨੇ, ਉਹਨਾਂ ਤੇ ਕਾਰਵਾਈ ਕਿੱਥੋਂ ਹੈ? ਤੇ ਉਸ ਪਿੰਡ ਤੇ ਜਿਹੜੇ ਪਿਆਰ ਧੱਕੇ ਨਾਲ ਉਹਨਾਂ ਦੇ ਪਿੰਡਾਂ ਦੇ ਵਿੱਚ ਗੰਦਾ ਪਾਣੀ ਲਿਜਾ ਕੇ ਉਹਨਾਂ ਨੂੰ ਪ੍ਰਦੂਸ਼ਣ, ਜਾਣੀ ਕਿ ਉਹਨੂੰ ਬਿਮਾਰੀਆਂ ਦਾ ਘਰ ਬਣਾ ਰਹੀ ਹੈ। ਉਸੇ ਅੰਦੋਲਨ ਦੀ ਤਹਿਤ ਦੇ ਵਿੱਚ ਜਿਹੜਾ ਸਾਡੇ ਪੰਜਾਬ ਦੇ ਆਗੂ ਤੇ ਸਾਡੇ ਹੋਰ ਕਾਫੀ ਕਿਸਾਨ ਜਿਹੜੇ ਹੈਗੇ ਸੀ, ਜਿਹੜੇ ਸੰਘਰਸ਼ ਕਰ ਰਹੇ ਸੀ, ਉਹਨੂੰ ਸਰਕਾਰ ਨੇ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ। ਤੇ ਹੁਣ ਅਸੀਂ ਇੱਕ ਜੇਲ੍ਹ ਭਰੋ ਅੰਦੋਲਨ ਸਟਾਰਟ ਕੀਤਾ, ਜਿਹੜਾ ਅੱਜ ਅਸੀਂ ਤਕਰੀਬਨ ਨਿਰਮਲ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਇੱਥੋਂ ਜਥਾ ਅੱਠ ਕਿਸਾਨਾਂ ਦਾ ਜਿਹੜਾ ਹੈਗਾ ਜੇਲ੍ਹ ਭਰੋ ਅੰਦੋਲਨ ਦਾ ਹਿੱਸਾ ਬਣੇਗਾ।
ਜੀ, ਹਾਂਜੀ, ਆਪਣਾ ਨਾਮ ਜੀ ਤੇ ਕਿੱਥੋਂ ਆਏ ਹੋ?
ਨਿਰਮਲ ਸਿੰਘ, ਬਲਾਕ ਪ੍ਰਧਾਨ ਬੱਲੂਆਣਾ, ਅਬੋਹਰ ਏਰੀਆ ਸਾਡਾ। ਅਸੀਂ ਅੱਜ ਪਿੰਡ ਘੁੱਸੋਖਾਨਾ ਦੇ ਮਸਲੇ ਤੇ ਆਏ ਸੀ, ਜਿਹੜਾ ਇੱਥੋਂ ਦਾ ਐਮਐਲਏ ਆ ਸੁਖਬੀਰ ਮੈਸਰਖਾਨਾ, ਜੋ ਆਪਦੇ ਆਪ ਨੂੰ ਬਹੁਤ ਹੀ ਤਾਨਾਸ਼ਾਹੀ ਸਮਝ ਰਿਹਾ। ਉਹ ਇੱਕ ਪਿੰਡ ਚੋਂ, ਪਿੰਡ ਦੇ ਵਿੱਚ ਦੀ ਵਿਚਾਲ ਦੀ ਜਮਾਂ ਘਰਾਂ ਕੋਲ ਦੀ ਗੰਦੇ ਨਾਲੇ ਦੀ ਪਾਈਪਲਾਈਨ ਪਾ ਰਿਹਾ ਧੱਕੇ ਨਾਲ। ਕਿਉਂ? ਕਿਉਂਕਿ ਉਹਦਾ ਪਿੰਡ ਦਾ ਜਿਹੜਾ ਸਰਪੰਚ ਉਹਨੇ ਠਾਇਆ ਸੀ, ਉਹ ਪਿੰਡ ਵਾਲਿਆਂ ਨੇ ਬੁਰੀ ਤਰ੍ਹਾਂ ਉਹਨੂੰ ਹਰਾਤਾ। ਤੇ ਇਹਦੀ ਕਿੜ ਕੱਢਣ ਵਾਸਤੇ ਹੀ ਉਹ ਪਿੰਡ ਵਾਲਿਆਂ ਨੂੰ ਇੰਨਾ ਕੁ ਖੱਜਲ ਕਰ ਰਿਹਾ ਹੈ, ਕੁੱਟ-ਕੁੱਟ ਕੇ ਲੋਕਾਂ ਨੂੰ ਘਰਾਂ 'ਚ ਵਾੜਤਾ, ਜਿਹੜੇ ਉੱਥੋਂ ਦੇ ਸੰਘਰਸ਼ ਕਰ ਰਹੇ ਸੀ ਜਾਂ ਪਿੰਡ ਵਾਲੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਤਾ। ਤੇ ਆਪਣੀ ਜਥੇਬੰਦੀ ਦੇ ਆਗੂ ਵੀ ਕਾਕਾ ਸਿੰਘ ਕੋਟਲਾ ਜੀ, ਉਹਨਾਂ ਨੂੰ ਵੀ ਜੇਲ੍ਹ 'ਚ ਸਿੱਟਿਆ ਹੋਇਆ ਤੇ ਆ ਕਈ ਜਥੇਬੰਦੀ ਦੇ ਹੋਰ ਵੀ ਆਗੂ ਆ ਜਿਹੜੇ ਮੁਕਤਸਰ ਜੇਲ੍ਹ 'ਚ ਹੈ। ਇਸੇ ਤਹਿਤ ਚੱਲਦੇ ਹੋਏ ਅਸੀਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਤੇ ਅੱਜ ਅਸੀਂ ਵੀ ਇੱਥੇ ਥਾਣਾ ਕੋਟਫੱਤਾ, ਇੱਥੇ ਅਸੀਂ ਗ੍ਰਿਫਤਾਰੀ ਦੇਣ ਆਏ ਹਾਂ ਅੱਜ। ਵੀ ਅਸੀਂ ਆਖਿਆ ਵੀ ਜੇ ਤੁਸੀਂ ਜੇਲ੍ਹਾਂ ਦਾ ਖੌਫ ਪੈਦਾ ਕਰਕੇ ਹੀ ਲੋਕਾਂ ਨੂੰ ਡਰਾਉਣਾ ਚਾਹੁੰਦੇ ਹੋ ਤਾਂ ਅਸੀਂ ਖੁਦ ਹੀ ਜੇਲ੍ਹਾਂ 'ਚ ਆ ਜਾਂਦੇ ਹਾਂ। ਸਾਡੇ ਅੰਦਰ ਕੋਈ ਖੌਫ ਨਹੀਂ ਇਦਾਂ ਦਾ ਜੇਲ੍ਹਾਂ ਜੂਲਾਂ ਦਾ, ਤੇ ਤੁਸੀਂ ਇਹ ਆਮ ਲੋਕਾਂ ਨੂੰ ਡਰਾ ਸਕਦੇ ਆ ਜਿਨ੍ਹਾਂ ਨੇ ਵਿਚਾਰਿਆਂ ਨੇ ਕਦੇ ਜੇਲ੍ਹਾਂ ਦਾ ਮੂੰਹ ਨਹੀਂ ਵੇਖਿਆ ਹੈਗਾ। ਜਥੇਬੰਦੀਆਂ ਸ਼ੁਰੂ ਤੋਂ ਸੰਘਰਸ਼ ਲੜਦੀਆਂ ਆਈਆਂ, ਜੇਲ੍ਹਾਂ ਵੀ ਵੇਖਦੀਆਂ ਆਈਆਂ, ਬੜਾ ਕੁਝ ਹੁੰਦਾ ਆਇਆ, ਤੇ ਅਸੀਂ ਕੋਈ ਲੜਾਈਆਂ ਨਹੀਂ ਛੱਡਣੀਆਂ, ਅਸੀਂ ਇਦਾਂ ਹੀ ਲੜਦੇ ਰਹਿਣਾ ਜਿੰਨਾ ਚਿਰ ਇਹ ਸਾਡੇ ਆਗੂ ਰਿਹਾ ਨਹੀਂ ਕਰਦੇ। ਇਦਾਂ ਹੀ ਲੜੀਵਾਰ ਇਹ ਜੇਲ੍ਹ ਭਰੋ ਅੰਦੋਲਨ ਹੈ ਜਿਹੜਾ ਇਹ ਚੱਲਦਾ ਰਹਿਣਾ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਸਰਖਾਨਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਭ੍ਰਿਸ਼ਟ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।